ਸਾਡੇ ਹਲਕੇ ਦੇ ਵਿਧਾਇਕ ਸਰਦਾਰ ਲਖਵੀਰ ਸਿੰਘ ਜੀ ਰਾਏ, ਜੋ ਇਹਨਾਂ ਪ੍ਰੋਗਰਾਮ ਦੇ ਸਰਪੰਚ ਲੰਬੜਦਾਰ ਹਰਚੰਦ ਸਿੰਘ ਜੀ, ਜੋ ਯੁੱਧ ਨਸ਼ਿਆਂ ਵਿਰੁੱਧ ਕਮੇਟੀ ਦੇ ਮੈਂਬਰ ਨੇ, ਗੁਰਪਾਲ ਸਿੰਘ ਜੀ, ਰਵਿੰਦਰ ਸਿੰਘ ਜੀ ਸੋਨੂ, ਸੁਖਵਿੰਦਰ ਸਿੰਘ ਜੀ ਕਾਕਾ, ਨਾਰਾਇਣ ਸਿੰਘ ਜੀ ਪੰਚ, ਗੁਰਪ੍ਰੀਤ ਸਿੰਘ ਜੀ ਜਖਵਾਲੀ ਪੰਚ, ਹਰਜਿੰਦਰ ਸਿੰਘ ਜੀ ਕਲੱਬ ਪ੍ਰਧਾਨ ਨੇ, ਸੁਰਜੀਤ ਸਿੰਘ ਜੀ, ਹਰਜੀਤ ਸਿੰਘ ਜੀ ਸੈਕਟਰੀ ਸਾਹਿਬ, ਪ੍ਰੇਮ ਸਿੰਘ ਜੀ, ਮਿਹਰ ਸਿੰਘ, ਰਣਜੀਤ ਸਿੰਘ, ਅਵਤਾਰ ਸਿੰਘ, ਜਗਦੀਪ ਸਿੰਘ, ਬਲਜੀਤ ਕੌਰ ਪੰਚ, ਸੁਲੋਚਨਾ ਮੈਡਮ ਆਂਗਣਵਾੜੀ ਵਾਲੇ, ਮਨਪ੍ਰੀਤ ਕੌਰ ਮਨਰੇਗਾ ਤੋਂ, ਕੁਲਵਿੰਦਰ ਕੌਰ ਆਸ਼ਾ ਵਰਕਰ ਨੇ, ਮਨਪ੍ਰੀਤ ਕੌਰ, ਪਰਮਜੀਤ ਕੌਰ, ਮੰਗਲ ਸਿੰਘ, ਸੁਖਵਿੰਦਰ ਸਿੰਘ ਜੀ ਬਿੱਟੂ ਅਤੇ ਗੁਰਜੰਟ ਸਿੰਘ ਜੀ, ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਮੈਂ ਫਿਰ ਇੱਕ ਵਾਰ ਕਹਿਣਾ, ਜੇ ਕਿਸੇ ਦਾ ਨਾਮ ਲੈਣ ਤੋਂ ਰਹਿ ਗਿਆ ਹੋਵੇ ਖਿਮਾ ਦੇ ਜਾਚਕ ਹਾਂ। ਹੁਣ ਮੈਂ ਬੇਨਤੀ ਕਰਾਂਗਾ ਬਲਦੇਵ ਸਿੰਘ ਜੀ ਜਲਾਲ, ਜੋ ਸੀਨੀਅਰ ਆਗੂ ਆਮ ਆਦਮੀ ਪਾਰਟੀ ਤੋਂ, ਇਹਨਾਂ ਦੀ ਡਿਊਟੀ ਲਗਾਈ ਹੋਈ ਹੈ, ਇਹ ਤੁਹਾਡੇ ਨਾਲ ਰੂਬਰੂ ਹੋਣਗੇ ਦੋ ਮਿੰਟ ਲਈ। ਬਲਦੇਵ ਸਿੰਘ ਜੀ ਜਲਾਲ। ਇਸ ਤੋਂ ਬਾਅਦ ਜੋ ਨਸ਼ਾ ਸਹੁੰ, ਨਸ਼ਾ ਦੀ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਉਹ ਸਹੁੰ ਚੁਕਾਉਣੀ ਹੈ। ਇਹ ਸਹੁੰ ਕੋਈ ਧਾਰਮਿਕ ਨਹੀਂ ਹੈ, ਸਿਰਫ ਇੱਕ ਪ੍ਰਣ ਹੈ ਵੀ ਅਸੀਂ ਕੋਈ ਵੀ ਨੌਜਵਾਨ ਨਸ਼ੇ ਕਰਦਾ ਹੈ ਉਸ ਦੀ ਸਹਾਇਤਾ ਕਰਾਂਗੇ, ਅਗਰ ਜੇ ਕੋਈ ਵੇਚਣ ਆਉਂਦਾ ਹੈ ਤਾਂ ਉਹਦੀ ਡੰਡੇ ਨਾਲ ਸੇਵਾ ਵੀ ਕਰਾਂਗੇ। ਸ੍ਰੀ ਪ੍ਰਦੀਪ ਕੁਮਾਰ ਜੀ ਜਲਾਲ ਜੀ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਪੰਚਾਇਤ ਸਰਪੰਚ ਸਾਹਿਬ ਅਤੇ ਪੰਜ ਮੈਂਬਰੀ ਕਮੇਟੀ ਤੇ ਆਪਣੇ ਕੰਮਕਾਰ ਛੱਡ ਕੇ ਆਏ ਹੋਏ ਮੇਰੇ ਵੀਰ, ਦੋਸਤ, ਮਿੱਤਰ, ਬੱਚੇ, ਬੀਬੀਆਂ, ਭੈਣਾਂ, ਮਾਤਾਵਾਂ, ਸਾਰਿਆਂ ਦਾ ਬਹੁਤ ਧੰਨਵਾਦ ਹੈ ਕਿ ਇੰਨੀ ਜ਼ਰੂਰੀ ਮੁਹਿੰਮ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਇਹ ਜ਼ਰੂਰੀ ਵੀ ਹੈ ਕਿਉਂਕਿ ਆਪਣਾ ਪੰਜਾਬ ਇਸ ਗੱਲ ਕਰਕੇ ਬਦਨਾਮ ਹੋ ਰਿਹਾ ਸੀ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ, ਚਿੱਟੇ ਦੇ ਵਿੱਚ ਗ੍ਰਸਤ ਹੋ ਚੁੱਕੇ ਆ। ਜਦ ਕਿ ਮੈਂ ਸਮਝਦਾ ਆਪਣੇ ਹੋਰ ਲੋਕ, ਪ੍ਰਵਾਸੀ ਲੋਕ ਹੋਰ ਸੂਬਿਆਂ ਦੇ ਵਿੱਚੋਂ ਕੰਮ ਕਰਨ ਆਉਂਦੇ ਆ, ਸਭ ਤੋਂ ਵੱਧ ਨਸ਼ਾ ਉਹ ਕਰਦੇ ਆ। ਤੇ ਆਪਾਂ ਉਸ ਬਦਨਾਮੀ ਦਾ ਜਿਹੜਾ ਕਾਲਖ ਦਾ ਕਾਲਾ ਟੀਕਾ ਆਪਣੇ ਮੱਥੇ ਤੋਂ ਲਾਹੁਣ ਵਾਸਤੇ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ, ਇੱਕ ਯੁੱਧ ਚਲਾਇਆ ਨਸ਼ਿਆਂ ਦੇ ਵਿਰੁੱਧ। ਤੇ ਉਹ ਯੁੱਧ ਇਕੱਲੀ ਸਰਕਾਰ ਜਾਂ ਐਮ ਐਲ ਏ ਜਾਂ ਸਾਡੇ ਇਹ ਸਰਕਾਰੀ ਮੁਲਾਜ਼ਮ ਜਾਂ ਇਹ ਪੰਜ ਮੈਂਬਰੀ ਕਮੇਟੀ, ਸਰਪੰਚ ਸਾਹਿਬ ਇਹ ਨਹੀਂ ਕਰ ਸਕਦੇ। ਜਦ ਕਿ ਸਾਡਾ ਆਮ ਪਬਲਿਕ ਦਾ ਸਹਿਯੋਗ ਨਹੀਂ ਹੋਊਗਾ, ਬੱਚੇ ਬੱਚੀ ਦਾ ਸਹਿਯੋਗ ਨਹੀਂ ਹੋਊਗਾ, ਤਾਂ ਇਹ ਮੁਕੰਮਲ ਨਹੀਂ ਹੋਣਾ। ਅਸੀਂ ਨਸ਼ਿਆਂ ਦਾ ਖਾਤਮਾ ਇਕੱਲੇ ਇਕੱਲੇ ਨਹੀਂ ਕਰ ਸਕਦੇ, ਸਾਰਿਆਂ ਦਾ ਸਹਿਯੋਗ ਮਿਲੂਗਾ ਤਾਂ ਸੌ ਪਰਸੈਂਟ ਆਪਾਂ ਨਸ਼ਿਆਂ ਦਾ ਖਾਤਮਾ ਕਰ ਸਕਦੇ ਹਾਂ। ਬੱਚੇ ਨਸ਼ੇ ਲੱਗਦੇ ਕਿਉਂ ਆ, ਬੱਚੇ ਨਸ਼ੇ ਲੈਂਦੇ ਕਿੱਥੋਂ ਆ, ਇਹ ਸਾਰੀਆਂ ਗੱਲਾਂ ਮੇਰਾ ਖਿਆਲ ਆਪਾਂ ਨੂੰ ਪਤਾ ਹੀ ਆ ਵੀ ਉਹ ਕਿਵੇਂ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਜਾਂਦੇ ਆ। ਕਿਉਂ? ਕਿਉਂਕਿ ਸਾਡਾ ਜਿਹੜਾ ਕਲਚਰ ਹੈ, ਕਲਚਰ ਕਿੱਥੋਂ ਸਟਾਰਟ ਹੁੰਦਾ ਹੈ? ਮੈਂ ਸਾਡੀ ਪਾਰਟੀ ਦੇ ਏਜੰਡੇ ਤੋਂ ਵੀ ਹਟ ਕੇ ਭਾਵੇਂ ਗੱਲ ਕਰਾਂ, ਭਾਵੇਂ ਸਾਡੀ ਅਫਸਰਸ਼ਾਹੀ ਦੇ ਏਜੰਡੇ ਤੋਂ ਹਟ ਕੇ ਗੱਲ ਕਰਾਂ, ਸਾਡੇ ਵਿਆਹਾਂ ਸ਼ਾਦੀਆਂ ਦੇ ਵਿੱਚ ਅਸੀਂ ਬੜੇ ਮਾਣ ਦੇ ਨਾਲ ਸ਼ਰਾਬ ਪਰੋਸਦੇ ਹਾਂ ਤੇ ਨਸ਼ਾ ਉੱਥੋਂ ਸ਼ੁਰੂ ਹੋ ਜਾਂਦਾ। ਤਾਂ ਮੈਂ ਨਾਲ ਅੱਜ ਇਹ ਵੀ ਤੁਹਾਨੂੰ ਰਿਕੁਐਸਟ, ਬੇਨਤੀ ਕਰਾਂਗਾ, ਚਾਹੇ ਸਾਡੀ ਸਰਕਾਰ ਦਾ, ਸਾਡੇ ਸਾਡੇ ਮਤਲਬ ਉਹਦਾ ਠੇਕਿਆਂ ਤੋਂ ਪੈਸੇ ਆਉਂਦੇ ਆ, ਕਮਾਈ ਆਉਂਦੀ ਆ, ਬਜਟ ਬਣਦਾ ਹੈ, ਪਰ ਅਸੀਂ ਉਹਦੀ ਪਰਵਾਹ ਨਾ ਕਰਦੇ ਹੋਏ ਤਾਂ ਅਸੀਂ ਸ਼- ਦਾਰੂ ਵਿਆਹਾਂ ਸ਼ਾਦੀਆਂ 'ਚ ਪਹਿਲਾਂ ਬੰਦ ਕਰੀਏ, ਤਾਂ ਮੈਨੂੰ ਲੱਗਦਾ ਵੀ ਉੱਥੋਂ ਨਸ਼ਿਆਂ ਦਾ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਫਿਰ ਸਾਡੇ ਬੱਚੇ ਅ, ਦੁਕਾਨਾਂ ਦੇ ਉੱਪਰੋਂ ਉਹ ਕੀ ਆ, ਪੁੜੀਆਂ ਜਿਹੀਆਂ ਖਰੀਦ ਕੇ ਖਾਂਦੇ ਆ ਜਾਂ ਮੈਡੀਕਲ ਨਸ਼ੇ ਕਰਦੇ ਆ, ਤਾਂ ਉਸ ਤੋਂ ਹੌਲੀ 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 ਚਿੱਟੇ ਤੇ ਅੱਗੇ ਆ ਜਾਂਦਾ। ਇੱਕ ਸਾਡੇ ਪਿੰਡਾਂ ਦੇ ਵਿੱਚ ਇੱਕ ਜਿਵੇਂ ਕਹੂੰਗਾ, ਜਿਵੇਂ ਮੈਂ ਤਾਂ ਕਹੂੰਗਾ ਫੋਕੀ ਸਰਦਾਰੀ ਜੀ ਆ, ਫੋਕੀ ਟੌਰ ਜੀ ਆ, ਉਹ ਲਾ ਲਾ ਘੁੱਟ, ਕੁਛ ਨਹੀਂ ਹੁੰਦਾ, ਫਿਰ ਤੂੰ ਜੋ ਨੌਜਵਾਨ ਹੈ, ਤੂੰ ਖੇਡਦਾ ਹੈ, ਕਬੱਡੀ ਖੇਡਦਾ, ਤੇਰਾ ਲੀਵਰ ਬਹੁਤ ਤੰਦਰੁਸਤ ਆ। ਇੱਕ ਵਾਰੀ ਨਸ਼ਾ ਕਰਾਇਆ ਹੋਇਆ ਉਹਨੂੰ ਲੱਤ ਪੈ ਜਾਂਦੀ ਆ, ਕਿਉਂਕਿ ਨਸ਼ਾ ਇੱਕ ਪੇਨ ਕਿਲਰ ਹੁੰਦਾ ਜਿਹੜਾ ਦਿਮਾਗ ਦੇ ਉੱਪਰ ਸਾਡੇ ਇੱਦਾਂ ਦਾ ਅਸਰ ਕਰਦਾ ਵੀ ਇੱਕ ਵਾਰੀ ਜੋ ਸਾਡੇ ਦਿਮਾਗ ਦੀ ਟੈਨਸ਼ਨ ਹੈ, ਉਹ ਸੋਚਣ ਵਾਲੀਆਂ ਗ੍ਰੰਥੀਆਂ, ਚੰਗੀ ਗੱਲ ਸੋਚਣ ਵਾਲੀਆਂ ਗ੍ਰੰਥੀਆਂ ਨੂੰ ਸੁੰਨ ਕਰ ਦਿੰਦਾ ਹੈ, ਤਾਂ ਜਿਹੜੀਆਂ ਐਕਟਿਵ ਗ੍ਰੰਥੀਆਂ, ਭੱਜ ਦੌੜ ਵਾਲੀਆਂ ਗ੍ਰੰਥੀਆਂ, ਉਹ ਜ਼ਿਆਦਾ ਉਤੇਜਿਤ ਹੋ ਜਾਂਦੀਆਂ, ਤਾਂ ਉਹਨੂੰ ਐਂ ਲੱਗਦਾ ਵੀ ਹੁਣ ਮੇਰੇ ਵਰਗਾ ਕੋਈ ਨਹੀਂ ਹੈ। ਇੱਦਾਂ ਦੀ ਉਹ ਦੋ ਚਾਰ ਮਿੰਟ ਦੀ ਜਿਹੜੀ ਉਹ ਸਕੂਨ ਹੈ, ਉਹਨੂੰ ਲੰਬੇ ਸਮੇਂ ਤੱਕ ਲਿਜਾਣ ਦੇ ਲਈ ਉਹਨੂੰ ਵਾਰ-ਵਾਰ ਨਸ਼ਾ ਕਰਨਾ ਪੈਂਦਾ। ਇਹ ਸਾਰੀਆਂ ਚੀਜ਼ਾਂ ਮਨੋਵਿਗਿਆਨਕ ਆ, ਤਾਂ ਇਹਨੂੰ ਸਾਨੂੰ ਸਮਝਣਾ ਪੈਣਾ ਵੀ ਕਿਉਂ ਅਸੀਂ ਇੱਕ ਵਾਰ ਵੀ ਕਿਉਂ ਕਿਸੇ ਨੂੰ ਮੌਕਾ ਦਈਏ, ਚਾਹੇ ਉਹ ਵਿਆਹ ਸ਼ਾਦੀਆਂ ਦੇ ਵਿੱਚ ਮੌਕਾ ਦਿੰਦੇ ਹਾਂ, ਚਾਹੇ ਸਾਡੇ ਘਰੇ ਕੋਈ ਬੱਚਾ ਲੜਕਾ ਪੈਦਾ ਹੁੰਦਾ ਉਹਦੇ ਵਾਸਤੇ ਕਰ ਮੌਕਾ ਦਿੰਦੇ ਹਾਂ, ਤਾਂ ਇਹ ਨਾ ਦਿਓ। ਤਾਂ ਕਿ ਅਸੀਂ ਇਹ ਵੀ ਇੱਕ ਵੱਡਾ ਕਾਰਨ ਹੈ, ਜਦੋਂ ਕਿਸੇ ਵੀ ਨਸ਼ੇ ਦੇ ਨਾਲ ਕਿਸੇ ਵੀ ਬੰਦੇ ਦੀ ਸ਼ੁਰੂਆਤ ਹੋ ਜਾਂਦੀ ਹੈ ਤਾਂ ਉਹਨੂੰ ਐਂ ਲੱਗਦਾ ਵੀ ਇਹ ਕੋਈ ਗੱਲ ਨਹੀਂ, ਚੱਲ ਮੈਂ ਛੱਡ ਦੂੰਗਾ, ਪਰ ਜਦੋਂ ਲੱਤ ਲੱਗ ਜਾਂਦੀ ਹੈ, ਸਵਾਦ ਪੈ ਜਾਂਦਾ, ਤਾਂ ਉਦੋਂ ਛੱਡਣਾ ਮੁਸ਼ਕਲ ਹੋ ਜਾਂਦਾ ਹੈਗਾ। ਤਾਂ ਇਸ ਕਰਕੇ ਭਾਰਤ ਆਪਣੇ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਇਹ ਯੁੱਧ ਚਲਾਇਆ ਨਸ਼ਿਆਂ ਵਿਰੁੱਧ, ਤਾਂ ਉਹਨੂੰ ਪਤਾ ਹੈ ਵੀ ਬੋਲਣ ਵਾਲੇ ਮੇਰੇ ਵਰਗੇ ਵੀ ਹੋਣਗੇ, ਬੋਲਣ ਵਾਲੇ ਸਾਡੇ ਵਰਗੇ ਵੀ ਹੋਣਗੇ, ਵੀ ਉਹ ਲੋਕਾਂ ਨੂੰ ਦੱਸਣਗੇ ਵੀ ਨਸ਼ਿਆਂ ਦਾ ਕਿੱਥੋਂ ਸ਼ੁਰੂ ਹੁੰਦਾ ਤੇ ਕਿਵੇਂ ਖਾਤਮਾ ਹੋ ਸਕਦਾ ਹੈ। ਖਾਤਮਾ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਆਪਣੇ ਪਿੰਡ-ਪਿੰਡ ਇਹ ਯੁੱਧ ਪਹੁੰਚਾਇਆ, ਪਿੰਡ-ਪਿੰਡ ਇਹ ਪ੍ਰਣ ਦਵਾਏ ਆ, ਕਸਮਾਂ ਖਲਾਈਆਂ ਵੀ ਆ ਹਰ ਬੰਦਾ ਇਸ ਨਸ਼ੇ ਨਸ਼ਿਆਂ ਵਿਰੁੱਧ ਯੁੱਧ ਦੇ ਨਾਲ ਜੁੜ ਕੇ ਨਸ਼ਿਆਂ ਨੂੰ ਜੜੋਂ ਪੁੱਟਣ ਦੇ ਵਿੱਚ ਮਦਦ ਕਰੇਗਾ। ਜਿੰਨੀ ਵੀ ਕਿਸੇ ਵਿੱਚ ਯੋਗਤਾ, ਉਹ ਜ਼ਰੂਰ ਮਦਦ ਕਰੋ। ਕਿਸੇ ਬੱਚੇ ਨੂੰ ਸਮਝਾਉਣ ਵਾਸਤੇ ਕੋਈ ਸਮਝਾ ਸਕਦਾ ਵੀ ਨਸ਼ੇ ਮਾੜੇ ਆ, ਇਹਨੂੰ ਨਾ ਕਰ, ਤੇਰੀ ਜ਼ਿੰਦਗੀ ਤਬਾਹ ਹੋ ਜਾਊਗੀ, ਜਾਂ ਜਿਵੇਂ ਵੀ ਉਹਨੂੰ ਕਰ ਸਕਦਾ, ਉਹ ਆਪਦੀ ਯੋਗਦਾਨ ਪਾਵੇ। ਜਿਹੜਾ ਬੰਦਾ ਉਹਨੂੰ ਲਿਜਾ ਕੇ ਦਾਖਲ ਕਰਵਾ ਸਕਦਾ, ਸਰਕਾਰੀ ਤੌਰ ਤੇ ਬਹੁਤ ਵਧੀਆ ਰੀਹੈਬਿੰਗ ਸੈਂਟਰ ਬਣੇ ਹੋਏ ਨੇ, ਨਸ਼ੇ ਛੁਡਾਊ ਕੇਂਦਰ, ਤਾਂ ਉਹਨਾਂ ਵਿੱਚ ਦਾਖਲ ਕਰਵਾ ਸਕਦਾ। ਹੋਰ ਕਿਸੇ ਬੰਦਾ ਕੋਈ ਗਰੀਬ ਹੈ, ਉਹਦੀ ਮਦਦ ਕਰ ਸਕਦਾ। ਹਰ ਪ੍ਰਕਾਰ ਨਾਲ ਆਪਾਂ ਕਿਸੇ ਦੇ ਉਹਨਾਂ ਲੋਕਾਂ ਦੀ ਜਿਹੜੇ ਨਸ਼ੇ ਦੇ ਵਿੱਚ ਗ੍ਰਸਤ ਹੋ ਚੁੱਕੇ ਔਰ ਛੱਡਣਾ ਚਾਹੁੰਦੇ ਹੋਏ ਆ, ਉਹਨਾਂ ਨੂੰ ਉਹਨਾਂ ਦੀ ਮਦਦ ਕਰੀਏ। ਜਿਹੜੇ ਨਸ਼ਾ ਛੱਡਣਾ ਨਹੀਂ ਚਾਹੁੰਦੇ, ਉਹਨਾਂ ਨੂੰ ਛੱਡਣ ਲਈ ਮਜਬੂਰ ਕਰੀਏ। ਆਪਾਂ ਪੁਲਿਸ ਦਾ ਦੀ ਮਦਦ ਲੈ ਸਕਦੇ ਹਾਂ। ਪੁਲਿਸ ਨੇ ਤਰ੍ਹਾਂ ਤਰ੍ਹਾਂ ਦੇ ਸਮਗਲਰਾਂ ਸਮਗਲਰਾਂ ਨੂੰ ਹਰ ਰੋਜ਼ ਫੜ ਕੇ ਅੰਦਰ ਕਰ ਰਹੇ ਆ, ਅਖਬਾਰਾਂ ਦੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਉਹਨਾਂ ਨੂੰ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਾਸਤੇ ਵੀ ਤਤਪਰ ਹੈ। ਪ੍ਰਾਈਵੇਟ ਕੰਪਨੀਆਂ ਨਾਲ ਵੀ ਗੱਲਾਂ ਰੱਖੀਆਂ ਹੋਈਆਂ, ਗੱਲਾਂ ਕਰਕੇ ਵੀ ਜੇ ਸਰਕਾਰੀ ਹਜੇ ਨੌਕਰੀ ਨਹੀਂ ਹੈ, ਯੋਗਤਾ ਨਹੀਂ ਹੈ।